ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਹਰ ਦੇਸ਼ ਤੇ ਵਿਦੇਸ਼ ਵਿੱਚ ਮਨਾਈ ਜਾ ਰਹੀ ਹੈ। ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਗੁਰੂ ਘਰ, ਵੱਖ-ਵੱਖ ਜਥੇਬੰਦੀਆਂ ਆਪਦੇ ਲੈਵਲ ਤੇ ਮਨਾ ਰਹੀਆਂ। ਜਿਸ ਤਹਿਤ ਸ਼੍ਰੀ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਲਗਾਤਾਰ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕਈ ਪ੍ਰੋਗਰਾਮ ਉਲੀਕੇ ਹੈ, ਜਿਸ ਦੇ ਤਹਿਤ ਹੀ ਐਤਵਾਰ ਨੂੰ 23 ਨਵੰਬਰ ਨੂੰ ਅਬੋਹਰ ਦੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਇੱਕ ਮੁਫਤ ਮੈਡੀਕਲ ਜਾਂਚ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਡਾਕਟਰ ਸਨਮਾਨ ਮਾਝੀ, ਹੱਡੀ ਰੋਗਾਂ ਦੇ ਮਾਹਰ, ਤੇ ਡਾਕਟਰ
ਨਰਿੰਦਰ ਕੌਰ।
ਨਰਿੰਦਰ ਕੌਰ, ਡਾਕਟਰ ਨਰਿੰਦਰ ਕੌਰ ਜੋ ਔਰਤ ਰੋਗਾਂ ਦੇ ਮਾਹਰ ਹੈ, ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹੈ। ਇਸ ਦੌਰਾਨ ਦਵਾਈਆਂ ਤੇ ਚੈੱਕਅਪ ਸਭ ਫ੍ਰੀ ਕੀਤਾ ਜਾਵੇਗਾ। ਲੋੜਵੰਦ ਜਿਹੜੇ ਮਰੀਜ਼ ਹੈ, ਜ਼ਰੂਰ ਲਾਹਾ ਲੈਣ। ਇਸ ਤੋਂ ਇਲਾਵਾ ਮੈਂ ਦੱਸ ਦਿਆਂ, ਮੈਡੀਕਲ ਕੈਂਪ ਤੋਂ ਪਹਿਲਾਂ ਅਸੀਂ ਧਾਰਮਿਕ ਸਾਹਿਤ ਦੇ ਸਟਾਲ ਵੀ ਲਾ ਚੁੱਕੇ ਹਾਂ, ਜਿਹੜੇ ਮੁਫਤ ਸੰਗਤਾਂ ਨੂੰ ਇਹ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸੰਗਤਾਂ 'ਚ ਵੰਡੇ ਹੈ। ਨਾਲ ਹੀ ਗੁਰਦੁਆਰਾ ਨਾਨਕਸਰ ਪ੍ਰਬੰਧਕ ਕਮੇਟੀ ਦੀ ਲਾਇਬ੍ਰੇਰੀ ਨੂੰ ਤੇ ਨਾਲ ਹੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੀ ਲਾਇਬ੍ਰੇਰੀ, ਉਹਨਾਂ ਨੂੰ ਵੀ 100-100 ਤੋਂ ਵੱਧ ਕਿਤਾਬਾਂ ਅਸੀਂ ਧਾਰਮਿਕ ਸਾਹਿਤ ਦੀਆਂ ਭੇਂਟ ਕੀਤੀਆਂ, ਤਾਂ ਜੋ ਲੋਕ ਲਾਹਾ ਲੈ ਸਕਣ। ਇਸ ਤੋਂ ਇਲਾਵਾ ਹੋਰ ਪ੍ਰੋਗਰਾਮਾਂ ਬਾਰੇ ਵੀ ਮੈਂ ਵੇਰਵਾ ਦੇ ਦਿਆਂ। ਮੈਡੀਕਲ ਕੈਂਪ ਤੋਂ ਬਾਅਦ ਮੰਡੇ ਨੂੰ, ਮੰਡੇ ਸ਼ਾਮ ਨੂੰ ਸਾਡੇ ਸਾਲਾਨਾ, ਅਸੀਂ ਹਰ ਸਾਲ ਕੰਬਲ ਵੰਡ ਪ੍ਰੋਗਰਾਮ ਉਲੀਕਦੇ ਹਾਂ। ਇਸ ਵਾਰ ਕਿਉਂਕਿ 25 ਨਵੰਬਰ ਦਾ ਸ਼ਹੀਦੀ ਗੁਰਪੁਰਬ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ, ਤੇ ਉਸ ਦੇ ਸੰਬੰਧ ਵਿੱਚ ਹੀ 24 ਨੂੰ ਸੋਮਵਾਰ ਨੂੰ ਰਾਤ ਨੂੰ ਅਸੀਂ ਕੰਬਲ ਵੰਡ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਅਬੋਹਰ ਦੇ ਰੇਲਵੇ ਸਟੇਸ਼ਨ ਤੋਂ, ਜਿਸ ਦੀ ਅਗਵਾਈ ਕਰਨਲ ਐਸਪੀਆਰ ਗਾਬਾ ਤੇ ਰਮਿੰਦਰ ਸਿੰਘ ਜੋਨੀ ਕਰਨਗੇ। ਨਾਲ ਉਸ ਤੋਂ ਇਲਾਵਾ ਜਲਦੀ ਇੱਕ ਸਮਾਗਮ ਵੀ ਉਲੀਕਿਆ ਜਾ ਰਿਹਾ, ਜਿਹੜੇ ਢੱਡਰੀਆਂ ਵਾਲਾ ਜੱਥਾ ਭਾਈ ਸੁਰਿੰਦਰ ਸਿੰਘ ਜੀ, ਇਹਨਾਂ ਨਾਲ ਰਾਬਤਾ ਕਾਇਮ ਹੈ ਤੇ ਉਮੀਦ ਹੈ ਹਫ਼ਤੇ 10 ਦਿਨਾਂ 'ਚ ਉਹ ਪ੍ਰੋਗਰਾਮ ਵੀ ਫਾਈਨਲ ਹੋ ਜਾਵੇਗਾ। ਤੇ ਇਸ ਤੋਂ ਇਲਾਵਾ ਇੱਕ ਸਾਲਾਨਾ ਵੱਡਾ ਸਮਾਗਮ ਜਿਹੜਾ ਭਾਈ ਰਣਜੀਤ ਸਿੰਘ ਜੀ ਨਾਲ ਰਾਬਤਾ ਹੋ ਰਿਹਾ ਹੈ, ਮੀਟਿੰਗ ਲਗਾਤਾਰ ਜਾਰੀ ਹੈ ਉਹਨਾਂ ਨਾਲ। ਜਿਵੇਂ ਹੀ ਮੀਟਿੰਗ ਵਿੱਚ ਸਮਾਂ ਤੇ ਟਾਈਮ ਨਿਸ਼ਚਿਤ ਹੋਇਆ ਤੇ ਭਾਈ ਰਣਜੀਤ ਸਿੰਘ ਜੀ ਦਾ ਵੀ ਅਬੋਹਰ ਵਿੱਚ ਇੱਕ ਵੱਡੇ ਪੱਧਰ ਤੇ ਸਮਾਗਮ ਕਰਾਵਾਂਗੇ। ਉਹਦੀਆਂ ਤਿਆਰੀਆਂ ਵੀ ਪੂਰੀ ਜ਼ੋਰ ਸ਼ੋਰ ਨਾਲ ਚੱਲ ਰਹੀਆਂ। ਬਾਕੀ ਮੈਡੀਕਲ ਕੈਂਪ ਬਾਰੇ ਮੇਰੇ ਨਾਲ ਪ੍ਰਵਿੰਦਰਪਾਲ ਸਿੰਘ ਜੀ ਰਾਜਾ, ਸੁਖਜਿੰਦਰ ਸਿੰਘ ਰਾਜਨ ਹੈਗੇ ਆ, ਥੋੜ੍ਹੀ ਥੋੜ੍ਹੀ ਜਾਣਕਾਰੀ ਇਹ ਵੀ ਦੇਣਗੇ।
ਰਾਜੇ ਵੀਰ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਕੈਂਪ ਵਿੱਚ ਜਿਹੜੀ ਵਿਸ਼ੇਸ਼ ਹੋਊਗਾ ਕਿ ਨਾੜੀ ਵੈਦ ਮਸ਼ੀਨ ਹੈ, ਜਿਹਦੇ ਨਾਲ ਸਰੀਰ ਦੇ 40-42 ਟੈਸਟ ਹੁੰਦੇ ਨੇ, ਫੁੱਲ ਬੋਡੀ ਚੈੱਕਅਪ ਹੁੰਦਾ ਹੈਗਾ, ਉਹ ਬਿਲਕੁਲ ਫ੍ਰੀ ਕੀਤਾ ਜਾਵੇਗਾ। ਇਹਦੇ ਬਾਰੇ ਸਾਰਿਆਂ ਨੂੰ ਪਤਾ ਹੀ ਹੈ ਵੈਸੇ ਤਾਂ, ਪਰ ਫਿਰ ਵੀ ਮੈਂ ਦੱਸ ਦੇਵਾਂ, ਇਸ ਨਾਲ ਬਹੁਤ ਆਪਾਂ ਨੂੰ ਫਾਇਦਾ ਹੁੰਦਾ ਹੈਗਾ ਕਿ ਇਸ ਨਾਲ ਆਪਾਂ ਨੂੰ ਆਪਣੇ ਅੰਦਰ ਜੋ ਚੱਲ ਰਹੀਆਂ ਪੇਟ ਦੀਆਂ ਬਿਮਾਰੀਆਂ ਜਾਂ ਕੋਈ ਸੰਬੰਧਿਤ ਬਿਮਾਰੀਆਂ, ਉਹਦੇ ਬਾਰੇ ਆਪਾਂ ਨੂੰ ਪਤਾ ਲੱਗ ਜਾਂਦਾ ਹੈਗਾ। ਇਸ ਵਾਸਤੇ ਨਾਲ ਆਪਾਂ ਦਵਾਈਆਂ ਵੀ ਅਸਲ ਫ੍ਰੀ ਹੈਗੀ ਹੈ ਰਿਚ ਕੇਅਰ ਕੰਪਨੀ ਵੱਲੋਂ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜ਼ਰੂਰ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਅਤੇ ਇਸ ਕੈਂਪ ਦਾ ਫਾਇਦਾ ਲਓ। ਇੰਨੀਆਂ ਗੱਲਾਂ ਕਹਿੰਦਾ ਹੋਇਆ।
ਰਾਜਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤਜਿੰਦਰ ਸਿੰਘ ਖਾਲਸਾ ਜੀ ਤੇ ਰਾਜਾ ਵੀਰ ਜੀ ਨੇ ਦੱਸਿਆ ਤੁਹਾਨੂੰ ਵੀ ਐਤਵਾਰ ਜਿਹੜਾ 23 ਤਰੀਕ ਨੂੰ ਕੈਂਪ ਹੈ, ਉਹਦੇ ਸਮੂਹ ਅਬੋਹਰ ਵਾਸੀਆਂ ਦੇ ਆਸੇ-ਪਾਸੇ ਦੇ ਲੋਕਾਂ ਨੂੰ ਅਪੀਲ ਹੈ ਵੀ ਜ਼ਰੂਰ ਪਹੁੰਚੋ, ਜਿਹੜਾ ਲਾਹਾ ਲਈਏ ਆਪਾਂ। ਡਾਕਟਰ ਸਲਮਾਨ ਮਾਝੀ ਤੁਸੀਂ ਜਾਣਦੇ ਹੀ ਹੋ, ਸਿਵਲ ਹਸਪੀਟਲ 'ਚ ਜਿਹੜੇ ਹੱਡੀ ਰੋਗ ਮਾਹਿਰ ਨੇ ਤੇ ਬੜੇ ਵਧੀਆ ਡਾਕਟਰ ਨੇ, ਤੇ ਆਪਾਂ ਆ ਕੇ ਲਾਹਾ ਲਈਏ। ਤੇ ਜਿਹੜੇ ਔਰਤ ਰੋਗਾਂ ਦੇ ਡਾਕਟਰ ਹੈ, ਉਹਨਾਂ ਕੋਲ ਵੀ ਆਪਾਂ ਜਿਹੜੇ ਲੋਕਾਂ ਨੂੰ ਲੋੜ ਹੈ, ਉੱਥੇ ਸਾਰੀਆਂ ਸੰਗਤਾਂ ਪਹੁੰਚਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸੰਬੰਧੀ ਇੱਕ ਜਾਣਕਾਰੀ ਹੋਰ ਦੇ ਦਿਆਂ। ਕਈ ਸੰਗਤਾਂ ਦੇ ਸਾਨੂੰ ਫੋਨ ਆ ਰਹੇ ਆ ਵੀ ਕੈਂਪ ਸੰਬੰਧੀ ਕਿਵੇਂ ਰਜਿਸਟ੍ਰੇਸ਼ਨ ਕਰਾਉਣੀ ਹੈ। ਅਸੀਂ ਦੱਸ ਦਈਏ, ਵੈਸੇ ਓਪਨ ਇਨਵੀਟੇਸ਼ਨ ਹੈ ਹਰ ਸੰਗਤ ਦੇ, ਉੱਥੇ ਅਸੀਂ ਟ੍ਰੀਟਮੈਂਟ ਲਈ ਮੁਫਤ ਜਾਂਚ ਦੇ ਲਈ ਸਹਿਯੋਗ ਕਰਾਂਗੇ, ਪਰ ਫਿਰ ਵੀ ਜੇ ਨੰਬਰ ਵਾਈਜ਼ ਚੱਲਣਾ ਤਾਂ ਅਸੀਂ 10 ਵਜੇ ਰਜਿਸਟ੍ਰੇਸ਼ਨ ਓਪਨ ਕਰਾਂਗੇ ਸੰਡੇ ਨੂੰ।
ਇੱਕ ਵਾਰੀ ਜਗ੍ਹਾ ਔਰ ਥਾਂ ਦੁਬਾਰਾ ਦੱਸ ਦਿਓ ਜੀ।
ਹਾਂ, 10 ਵਜੇ ਰਜਿਸਟ੍ਰੇਸ਼ਨ ਓਪਨ ਹੋਏਗੀ। ਸਥਾਨ ਹੈ ਸੁੰਦਰ ਨਗਰੀ, ਗਲੀ ਨੰਬਰ 16, ਤਹਿਸੀਲ ਕੰਪਲੈਕਸ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਸਥਿਤ ਹੈ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ। ਉੱਥੇ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਜਿੱਥੇ ਰਜਿਸਟ੍ਰੇਸ਼ਨ ਓਪਨ ਸੰਡੇ ਹੀ 10 ਵਜੇ ਹੋਏਗੀ।